ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੇ, ਪੂਰੀਆਂ ਸਮੁੱਚੀਆਂ ਪਰਿਵਾਰ ਨੇ ਜਿਹੜੀ ਕੁਰਬਾਨੀਆਂ ਦਿੱਤੀਆਂ ਨੇ। ਕ੍ਰਿਸਮਸ ਡੇ ਵੀ ਮਨਾਇਆ ਜਾ ਰਿਹਾ ਹੈ, ਉਹਨਾਂ ਵੱਲੋਂ ਜਸ਼ਨ ਮਨਾਏ ਜਾ ਰਹੇ। ਸਤਿਕਾਰਯੋਗ ਮੇਰੇ ਭੈਣ ਭਰਾ ਤੇ ਸਮੁੱਚੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੇ, ਪੂਰੀਆਂ ਸਮੁੱਚੀਆਂ ਪਰਿਵਾਰ ਨੇ ਜਿਹੜੀ ਕੁਰਬਾਨੀਆਂ ਦਿੱਤੀਆਂ ਨੇ। ਤੇ ਅੱਜ ਪੋਹ ਦਾ ਮਹੀਨਾ ਜਿਹੜਾ ਚੱਲ ਰਿਹਾ, ਪੋਹ ਦੇ ਮਹੀਨੇ ਦੌਰਾਨ ਕੁਰਬਾਨੀਆਂ ਨੂੰ ਯਾਦ ਕਰਦਿਆਂ ਜਿੱਥੇ ਨਗਰ ਕੀਰਤਨ ਕੱਢੇ ਜਾ ਰਹੇ ਨੇ ਤੇ ਉਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦੇਣ ਵਾਸਤੇ ਜਿਹੜਾ ਵਾ ਵੱਖ-ਵੱਖ ਥਾਵਾਂ ਤੇ ਅਖੰਡ ਪਾਠ ਸਾਹਿਬ ਕਰਵਾਏ ਜਾ ਰਹੇ ਆ, ਭੋਗ ਪਾਏ ਜਾ ਰਹੇ ਆ, ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਤੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਤੇ ਵੱਡੇ ਸਾਹਿਬਜ਼ਾਦਿਆਂ ਨੂੰ ਵੀ। ਮੈਂ ਗੱਲ ਕਰਨਾ ਚਾਹਾਂਗਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀਆਂ ਟੋਟਲ ਗਿਣਤੀ ਕੀਤੀ ਜਾਵੇ ਤਾਂ 27 ਕੁਰਬਾਨੀਆਂ ਦੇ ਕਰੀਬ ਦੱਸੀਆਂ ਜਾਂਦੀਆਂ ਨੇ। ਜਿੱਥੇ 27 ਕੁਰਬਾਨੀਆਂ ਨੇ ਤੇ ਉਹਨਾਂ ਨੂੰ ਗਿਣਤੀ ਕਰੀਏ ਤੇ ਉਹ ਵੀ ਔਖਾ ਹੋ ਜਾਂਦਾ ਏ। ਆਪਾਂ ਇੱਕ ਇੱਕ ਦੀ ਕੁਰਬਾਨੀ ਨੂੰ ਯਾਦ ਕਰੀਏ ਤੇ ਉਹ ਵੀ ਜਿਹੜਾ ਮਨ ਭਰ ਆਉਂਦਾ ਏ। ਉਹਨਾਂ ਨੂੰ ਕੁਰਬਾਨੀਆਂ ਦੇਣ ਦੀ ਕਿਉਂ ਲੋੜ ਪਈ, ਉਹਨਾਂ ਨੂੰ ਖਾਲਸਾ ਪੰਥ ਕਿਉਂ ਸਾਜਣਾ ਪਿਆ, ਵਿਚਾਰਨ ਦੀ ਲੋੜ ਹੈ। ਜਿੱਥੇ ਅੱਜ ਸਾਡੇ ਢਾਡੀ, ਰਾਗੀ, ਕਥਾ ਕਵੀਸ਼ਰੀਏ ਸਾਨੂੰ ਟਾਹਰਾਂ ਲਾ ਕੇ ਜਾਂ ਇਤਿਹਾਸ ਸੁਣਾ ਕੇ ਇਹ ਤਾਂ ਜੋੜ ਦਿੰਦੇ ਨੇ, ਪਰ ਕਦੀ ਵੀ ਗੁਰੂ ਗੋਬਿੰਦ ਸਿੰਘ ਦੀਆਂ ਕੁਰਬਾਨੀਆਂ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਤੇ ਵੱਡੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਤੇ ਜਾਂ ਜਿੰਨੀਆਂ ਵੀ ਲਾਸਾਨੀ ਇਹਨਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਉਹਨਾਂ ਨੂੰ ਇੱਕ ਸ਼ਰਧਾ ਦੇ ਤੌਰ ਤੇ ਮਨਾਇਆ ਜਾਂਦਾ ਹੈ। ਤੇ ਜਿੱਥੇ ਸ਼ਰਧਾ ਦੇ ਤੌਰ ਤੇ ਮਨਾਉਣਾ ਸਾਡਾ ਮੁੱਢਲਾ ਫਰਜ਼ ਵੀ ਬਣਦਾ ਹੈ ਤੇ ਮਨਾ ਵੀ ਰਹੇ ਨੇ। ਸਮੁੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਆ ਇਹ ਦਿਹਾੜੇ ਮਨਾਏ ਜਾ ਰਹੇ। ਇੱਥੇ ਨਗਰ ਕੀਰਤਨ ਕੱਢੇ ਜਾ ਰਹੇ ਨੇ ਤੇ ਮਹੱਲੇ ਕੱਢੇ ਜਾ ਰਹੇ ਨੇ। ਮੈਂ ਉੱਥੇ ਸਮੁੱਚੀ ਸਿੱਖ ਸੰਗਤ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਨਾ ਚਾਹਾਂਗਾ ਹੱਥ ਜੋੜ ਕੇ ਕਿ ਭਰਾਵੋ, ਉੱਚੀ ਟਰੈਕਟਰਾਂ ਦੇ ਉੱਤੇ ਡੈਕ ਲਾ ਕੇ, ਮੋਟਰਸਾਈਕਲਾਂ ਦੇ ਪਟਾਕੇ ਪਾ ਕੇ ਹੁਰਲ ਹੁਰਲ ਕਰਦੇ ਸਾਨੂੰ ਅਜਿਹੇ ਸਟੰਟ ਨਹੀਂ ਕਰਨੇ ਚਾਹੀਦੇ। ਜੇ ਨਗਰ ਕੀਰਤਨ ਜਾ ਰਿਹਾ ਤੇ ਉਹਨਾਂ ਨੂੰ ਆਰਾਮ ਤਲਬੀ ਨਾਲ ਹੀ, ਸ਼ਰਧਾ ਦੇ ਨਾਲ ਹੀ ਚਲਾਉਣ ਦੀ ਲੋੜ ਆ। ਤੇ ਮੈਂ ਮਾਪਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਸ ਗੁਰੂਆਂ ਦੀਆਂ ਕੁਰਬਾਨੀਆਂ ਹੋਈਆਂ ਨੇ ਜਾਂ ਜਿਹੜੇ ਵੀ ਗੁਰੂ ਦਾ ਦਿਹਾੜਾ ਆਉਂਦਾ ਏ, ਤੇ ਮਾਪੇ ਉਹਨਾਂ ਨੂੰ ਦੱਸਣ ਜ਼ਰੂਰ ਕਿ ਇਹ ਦਿਹਾੜਾ ਕਿਸ ਕਰਕੇ ਮਨਾਇਆ ਜਾ ਰਿਹਾ ਤੇ ਇਹਨਾਂ ਗੁਰੂਆਂ ਦੀ ਕੀ ਕੁਰਬਾਨੀ ਸੀ। ਤੇ ਜੇ ਅਸੀਂ ਇਹ ਨਹੀਂ ਦੱਸ ਸਕਦੇ ਤੇ ਸਾਡੇ ਦਿਹਾੜੇ ਮਨਾਉਣ ਦਾ ਵੀ ਕੀ ਅਰਥ ਰਹਿ ਜਾਂਦਾ ਹੈ। ਤੇ ਜਿਹੜੀਆਂ ਮੇਰੀਆਂ ਭੈਣਾਂ ਫੇਸਬੁੱਕ ਤੇ ਜਾਂ ਹੋਰਨਾਂ ਤੇ ਰੀਲਾਂ ਬਣਾਉਂਦੀਆਂ ਨੇ, ਜੇ ਕਿਤੇ ਉਹ ਮਾਈ ਭਾਗੋ ਨੂੰ ਤੇ ਮਾਤਾ ਸਾਹਿਬ ਕੌਰ ਨੂੰ ਤੇ ਇਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰ ਲੈਣ ਤੇ ਉਸ ਰਸਤੇ ਤੇ ਚੱਲ ਪੈਣ, ਤੇ ਮੇਰਾ ਖਿਆਲ ਆ ਵੀ ਸ਼ਾਇਦ ਇਹ ਰੀਲਾਂ ਵੀ ਤੁਹਾਨੂੰ ਬਣਾਉਣ ਦੀ ਲੋੜ ਨਹੀਂ ਗੀ। ਸਿਰਫ ਪੈਸੇ ਦੇ ਖਾਤਰ ਅੰਨ੍ਹੇ ਹੋ ਕੇ ਸਾਨੂੰ ਅਜਿਹੇ ਕੰਮ ਕਰਮ ਕਾਂਡ ਨਹੀਂ ਕਰਨੇ ਚਾਹੀਦੇ। ਤੇ ਸੋ ਫਿਰ ਮੈਂ ਇੱਕ ਵਾਰ ਕਹਾਂਗਾ ਕਿ ਕਰਮ ਕਾਂਡਾਂ ਤੋਂ ਦੂਰ ਹੋਣ ਦੀ ਲੋੜ ਹੈ। ਹੁਣ ਦੂਜੇ ਪਾਸੇ ਗੱਲ ਕਰਦੇ ਹਾਂ ਕ੍ਰਿਸਚਨ ਧਰਮ ਦੇ, ਜਿਹੜਾ ਅੱਜ ਕ੍ਰਿਸਮਸ ਡੇ ਵੀ ਮਨਾਇਆ ਜਾ ਰਿਹਾ ਹੈ, ਉਹਨਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਕਿ ਉਹਦਾ ਜਨਮ ਦਿਨ ਜਿਹੜਾ 25 ਤਰੀਕ ਨੂੰ ਹੋਇਆ ਸੀ, ਮਨਾ ਰਹੇ ਨੇ। ਤੇ ਇੱਕ ਜਿਹੜਾ ਵਾ ਸਾਡੇ ਕੁਰਬਾਨੀਆਂ ਦਾ ਕਰਕੇ ਸ਼ਰਧਾ ਦੇ ਫੁੱਲ ਭੇਂਟ ਕਰਦੇ, ਜਿੱਥੇ ਕਿ ਇਹ ਇੱਕ ਤਕਰਾਰ ਦਾ ਮਾਮਲਾ ਵੀ ਕਈਆਂ ਥਾਵਾਂ ਤੇ ਬਣ ਚੁੱਕਾ ਤੇ ਬਣ ਰਿਹਾ, ਤੇ ਜਿਹੜੀਆਂ ਸੰਗਤਾਂ ਦੁਚਿੱਤੀ ਦੇ ਵਿੱਚ ਪਈਆਂ ਰਹਿੰਦੀਆਂ ਨੇ। ਸੋ ਲੋੜ ਹੈ ਜਿਹੜੇ ਕ੍ਰਿਸਮਸ ਮਨਾਉਂਦੇ ਨੇ ਉਹਨਾਂ ਨੂੰ ਮੁਬਾਰਕਾਂ ਭਾਈ, ਤੇ ਜਿਹੜੇ ਲਾਸਾਨੀ ਸ਼ਹੀਦਾਂ ਨੂੰ ਯਾਦ ਕਰਦੇ ਨੇ, ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ, ਤੇ ਉਹ ਆਓ ਮੁੱਢਲਾ ਫਰਜ਼ ਬਣਦਾ ਹੈ ਸਾਡਾ। ਜਦੋਂ ਜ਼ਬਰ ਤੇ ਜ਼ੁਲਮ ਦੀ ਹੱਦ ਵਧੀ ਤਾਂ ਗੁਰੂ ਗੋਬਿੰਦ ਸਿੰਘ ਨੇ ਜਿਹੜੀ ਆ ਤਲਵਾਰ ਚੁੱਕੀ ਹੈ। ਤੇ ਜੇ ਆਪਾਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਤੋਂ ਲਾਈਏ ਤੇ ਉਹਨਾਂ ਨੇ ਹਮੇਸ਼ਾ ਤਰਕਸ਼ੀਲਤਾ ਦੀ, ਤਰਕ ਦੀ, ਵਿਗਿਆਨ ਦੀ ਗੱਲ ਕੀਤੀ। ਉਦਾਸੀਆਂ ਕੀਤੀਆਂ ਉਹਨਾਂ ਨੇ। ਉਦਾਸੀਆਂ ਦੇ ਵਿੱਚ 65,000 ਕਿਲੋਮੀਟਰ ਪੈਂਡਾ ਤੈਅ ਕਰਕੇ ਉਹਨਾਂ ਨੇ ਪੈਦਲ ਯਾਤਰਾ ਕਰਕੇ ਜਿੱਥੇ ਸਮਾਜ ਦੇ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਦੀ ਗੱਲ ਕੀਤੀ, ਤਰਕ ਦੇ ਨਾਲ ਸਮਝਾਇਆ, ਤੇ ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਜ਼ਬਰ ਤੇ ਜ਼ੁਲਮ ਦੀ ਹੱਦ ਵੱਧਦੀ ਗਈ ਆ ਤੇ ਤਰਕ ਤੋਂ ਤਲਵਾਰ ਤੱਕ ਗੁਰੂ ਗੋਬਿੰਦ ਸਿੰਘ ਜਿਹੜੀ ਆ ਪਹੁੰਚੇ ਨੇ। ਤਲਵਾਰ ਕਿਉਂ ਚੁੱਕਣੀ ਪਈ? ਜਦੋਂ ਜ਼ਬਰ ਤੇ ਜ਼ੁਲਮ ਦੀ ਹੱਦ ਵਧੀ ਆ ਤੇ ਉਹਨਾਂ ਨੂੰ ਜਿਹੜਾ ਸ਼ਸਤਰ ਚੁੱਕਣਾ ਪਿਆ। ਸੋ ਸ਼ਸਤਰ ਚੁੱਕਿਆ ਸਾਡੀ ਕੌਮ ਵਾਸਤੇ, ਸਮੁੱਚੀ ਲੁਕਾਈ ਵਾਸਤੇ, ਤੇ ਪਰ ਅੱਜ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਦਾ ਕੀ ਮੁੱਲ ਤਾਰ ਰਹੇ ਹਾਂ? ਵੱਡੇ ਵੱਡੇ ਜਲਸੇ ਕੀਤੇ ਜਾ ਰਹੇ ਨੇ, ਨਗਰ ਕੀਰਤਨ ਕੱਢੇ ਜਾ ਰਹੇ ਨੇ, ਪਕਵਾਨ ਬਣਾਏ ਜਾ ਰਹੇ ਨੇ। ਕੀ ਸਾਡੇ ਗੁਰੂ ਸਾਹਿਬ ਇਹ ਉਪਦੇਸ਼ ਦੇ ਕੇ ਗਏ ਸਨ ਕਿ ਤੁਸੀਂ ਸੜਕਾਂ ਦੇ ਉੱਤੇ ਰਹੋ ਜਾਂ ਫਿਰ ਵੱਡੇ ਲੰਗਰਾਂ ਦੇ ਵਿੱਚ ਰਹੋ ਜਾਂ ਵੰਨ ਸੁਵੰਨੇ ਪਕਵਾਨਾਂ ਦੇ ਵਿੱਚ ਰਹੋ? ਲੋੜ ਹੈ ਉਹਨਾਂ ਦੀ ਲਾਸਾਨੀ ਸ਼ਹੀਦੀ ਨੂੰ ਯਾਦ ਕਰਨ ਦੀ ਤੇ ਉਸ ਸ਼ਹੀਦੀ ਦੇ ਜਿਹੜਾ ਵਾ ਸਾਨੂੰ ਸਮਰਪਿਤ ਹੋਣ ਦੀ। ਜਦੋਂ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜਿਹੜਾ ਵਾ ਲੋਕਾਂ ਨੂੰ ਅਰਪਿਤ ਕੀਤਾ, ਸਮੁੱਚੀ ਲੋਕਾਈ ਨੂੰ ਅਰਪਿਤ ਕੀਤਾ, ਤੇ ਫਰਜ਼ ਬਣਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ ਜਾਵੇ ਤੇ ਉਹਨੂੰ ਪੜ੍ਹਿਆ ਜਾਵੇ। ਪੜ੍ਹਨ ਤੋਂ ਸ਼ਬਦ ਗੁਰੂ ਨੂੰ ਵਿਚਾਰਨ ਦੀ ਲੋੜ ਹੈ। ਜਦੋਂ ਸ਼ਬਦ ਗੁਰੂ ਨੂੰ ਵਿਚਾਰ ਲਿਆ ਜਾਵੇ ਤਾਂ ਸਾਨੂੰ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਨੇ। ਪਰ ਹੋ ਕੀ ਰਿਹਾ, ਸਾਡੀ ਸਿੱਖ ਕੌਮ ਜਿਹੜੀ ਆ ਵੱਖ-ਵੱਖ ਧੜਿਆਂ ਦੇ ਵਿੱਚ, ਵੱਖ-ਵੱਖ ਧਰਮਾਂ ਦੇ ਵਿੱਚ, ਅੰਨ੍ਹੀ ਸ਼ਰਧਾ ਦੇ ਵਿੱਚ ਫਸੀ ਹੋਈ ਆ। ਇੱਕ ਪਾਸੇ ਜੇ ਆਪਾਂ ਦੇਖਦੇ ਹਾਂ ਕਿ ਹਰ ਇੱਕ ਗੁਰਦੁਆਰੇ, ਧਾਰਮਿਕ ਸਥਾਨ ਦੇ ਉੱਤੇ ਜਿਹੜਾ ਵਾ ਸੰਗਤਾਂ ਦੇ ਹੜ੍ਹ ਆਏ ਪਏ ਨੇ, ਤੇ ਦੂਜੇ ਪਾਸੇ ਵੇਖਿਆ ਜਾਵੇ ਕਿ ਜਿਹੜੇ ਸਿਪਾਹੀ ਖੜ੍ਹੇ ਨੇ, ਸਾਡੇ ਫੌਜ ਦੇ ਜਰਨੈਲ ਖੜ੍ਹੇ ਨੇ, ਦਰਵਾਜ਼ਿਆਂ ਦੇ ਅੱਗੇ ਦਰਬਾਨ ਖੜ੍ਹੇ ਨੇ, ਤੇ ਉਹ ਇੱਕ ਇੱਕ ਦੀ ਜੇ ਗਿਣਤੀ ਕਰਕੇ ਲੰਘਾਉਣ ਤੇ ਵੇਖੋ ਕਿੰਨਿਆਂ ਗਲਾਂ ਦੇ ਵਿੱਚ ਤਵੀਤ ਪਾਏ ਨੇ, ਕਿੰਨਿਆਂ ਲੋਕਾਂ ਨੇ ਗਿੱਟਿਆਂ ਦੇ ਉੱਤੇ ਕਾਲੇ ਧਾਗੇ ਬੰਨ੍ਹੇ ਨੇ, ਕਿੰਨਿਆਂ ਗਲਾਂ ਦੇ ਵਿੱਚ ਕਾਲੇ ਧਾਗੇ ਪਾਏ ਹੋਏ ਨੇ। ਸੋ ਲੋੜ ਹੈ ਜੀ, ਇਹ ਅਸੀਂ ਗੁਰੂ ਨੂੰ ਸਮਰਪਿਤ ਹਾਂ ਤੇ ਫਿਰ ਇਹ ਅੰਧ ਵਿਸ਼ਵਾਸਾਂ ਪਖੰਡਾਂ ਦੇ ਵਿੱਚ ਕਿਉਂ? ਜੀ ਹੁਣ ਸਿੱਖ ਧਰਮ ਦੀ ਆਪਾਂ ਗੱਲ ਕਰਦੇ ਹਾਂ ਤੇ ਮੈਂ ਹੁਣ ਕਹਿਣਾ ਨਹੀਂ ਚਾਹੂੰਗਾ ਕਿ ਕਿਹੜੇ-ਕਿਹੜੇ ਡੇਰਿਆਂ ਦੇ ਉੱਤੇ ਲੋਕ ਜਿਹੜੇ ਜਾ ਰਹੇ ਨੇ ਤੇ ਉਹ ਵੀ ਸਿੱਖ ਨੇ, ਜਿਹੜੇ ਗੁਰੂ ਘਰ ਨੂੰ ਮੰਨਦੇ ਉਹ ਵੀ ਸਿੱਖ ਨੇ। ਜੇ ਹਿੰਦੂ ਧਰਮ ਦੀ ਗੱਲ ਕਰ ਲਈਏ ਤੇ ਉਹਨਾਂ ਦੇ ਵਿੱਚ ਵੀ ਅਜਿਹੇ ਹਾਲਾਤ ਪੈਦਾ ਹੋਏ ਨੇ ਕਿ ਵੱਖ-ਵੱਖ ਖਿੱਚੋਤਾਣ ਜਿਹੜੇ ਬਣੇ ਨੇ। ਜੇ ਮੁਸਲਮਾਨ ਧਰਮ ਦੀ ਗੱਲ ਕਰ ਲਈਏ ਤੇ ਉਹ ਵੀ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਵੰਡੇ ਹੋਏ ਨੇ। ਤੇ ਜੇ ਕ੍ਰਿਸਚਨ ਧਰਮ ਦੀ ਗੱਲ ਕਰ ਲਈਏ ਤੇ ਕ੍ਰਿਸਚਨ ਧਰਮ ਜਿਹੜਾ ਵਾ ਵਿਦੇਸ਼ਾਂ ਦੇ ਵਿੱਚ ਹੋਇਆ ਸੀਗਾ ਤੇ ਪੰਜਾਬ ਦੇ ਲੋਕ ਸਭ ਤੋਂ ਵੱਧ ਮਨਾ ਰਹੇ ਨੇ। ਮਨਾਉਣੇ ਚਾਹੀਦੇ, ਕੋਈ ਗੱਲ ਨਹੀਂ, ਤੁਹਾਨੂੰ ਮੁਬਾਰਕ, ਤੁਹਾਡਾ ਫਰਜ਼ ਬਣਦਾ ਹੈ, ਤੁਹਾਡਾ ਧਰਮ ਬਣਦਾ ਵਾ, ਤੁਸੀਂ ਮਨਾ ਸਕਦੇ ਹੋ। ਪਰ ਲੋੜ ਆ ਜਿਸ ਖਾਤਰ ਸਿੱਖ ਕੌਮ ਖਾਤਰ ਕੁਰਬਾਨੀਆਂ ਦਿੱਤੀਆਂ, ਅਸੀਂ ਉਹਨਾਂ ਨੂੰ ਕਿੱਥੇ ਰੱਖਿਆ, ਕਿਸ ਜਗ੍ਹਾ ਦੇ ਉੱਤੇ ਰੱਖਿਆ ਹੈ? ਗੱਲ ਤੇ ਇਹ ਸੋਚਣ ਵਾਲੀ ਬਣਦੀ ਆ। ਸਾਡੀ ਸ਼ਰਧਾ ਹੋਣੀ ਚਾਹੀਦੀ ਆ, ਪਰ ਸ਼ਰਧਾ ਦਾ ਸੌਦਾ ਨਹੀਂ ਹੋਣਾ ਚਾਹੀਦਾ। ਸਾਨੂੰ ਅੰਨ੍ਹੀ ਸ਼ਰਧਾ ਦੇ ਵਿੱਚ ਨਹੀਂ ਫਸਣਾ ਚਾਹੀਦਾ, ਸਾਨੂੰ ਅੰਧ ਵਿਸ਼ਵਾਸਾਂ ਦੇ ਵਿੱਚ ਨਹੀਂ ਫਸਣਾ ਚਾਹੀਦਾ। ਜੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਜੇ ਉਹਨਾਂ ਨੇ ਜਿਹੜਾ ਵੱਖ-ਵੱਖ ਫਲਸਫੇ ਦਿੱਤੇ ਨੇ, ਸਾਨੂੰ ਤਰਕ ਦੇ ਨਾਲ ਸਮਝਾਉਣ ਦੀ ਗੱਲ ਕੀਤੀ ਆ, ਉਦਾਸੀਆਂ ਕੀਤੀਆਂ ਨੇ, ਤੇ ਆਪਾਂ ਇਹਨਾਂ ਗੱਲਾਂ ਦੇ ਉੱਤੇ ਫਿਰ ਵਿਚਾਰ ਕਰਾਂਗੇ। ਪਰ ਮੈਂ ਅੱਜ ਇਹ ਜਿਹੜੀ ਸੱਚੀ ਸੁੱਚੀ ਸ਼ਰਧਾਂਜਲੀ ਜਿਹੜੀ ਆ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸਮੁੱਚੇ ਪਰਿਵਾਰ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਜਿੱਥੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਤੇ ਸੰਗਤਾਂ ਨੂੰ ਇੱਥੇ ਸੋਚਣ ਵਾਲੀ ਗੱਲ ਬਣਦੀ ਵੀ ਜੇ ਅਸੀਂ ਵਾਕਿਆ ਗੁਰੂ ਦੇ ਆ, ਸ਼ਬਦ ਗੁਰੂ ਨੂੰ ਮੰਨਦੇ ਹਾਂ, ਤੇ ਸਾਨੂੰ ਡੇਰਾਵਾਦ, ਪਖੰਡਵਾਦ ਤੇ ਆਹ ਚਿੱਟੇ ਸਿਉਂਕ ਦੇ ਪਿੱਛੋਂ ਲੱਥ ਕੇ ਤੇ ਸਾਨੂੰ ਜਿਹੜਾ ਆਪਣੀ ਨਰੋਈ ਜ਼ਿੰਦਗੀ ਜਿਉਣ ਦੀ ਲੋੜ ਹੈ। ਸਾਨੂੰ ਸ਼ਰਧਾਵਾਨ ਤੇ ਹੋਣਾ ਚਾਹੀਦਾ, ਪਰ ਸ਼ਰਧਾ ਦਾ ਸੌਦਾ ਨਹੀਂ ਹੋਣਾ ਚਾਹੀਦਾ। ਧੰਨਵਾਦ ਜੀ।